ਲੁਧਿਆਣਾ ਪੱਛਮੀ ਦੇ ਤੇ ਆਲੇ ਦੁਆਲੇ ਦੇ ਇਲਾਕੇ ਚੋਂ ਭਾਰੀ ਗਿਣਤੀ ਦੇ ਵਿੱਚ ਬਹੁਤ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋਏ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਹੈ, ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾਂ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ ਫਿਰ ਦੋ ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ। ਦੋ ਪਾਰਟੀਆਂ, ਇੱਕ ਅਠਾਰਾਂ ਸੌ ਪਚਾਸੀ ਚ ਬਣੀ ਸੀ ਕਾਂਗਰਸ, ਇੱਕ ਉੱਨੀ ਸੌ ਵੀਹ ਚ ਬਣੀ ਸੀ ਅਕਾਲੀ ਦਲ। ਉੱਨੀ ਸੌ ਵੀਹ ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। ਅੱਠ ਹਜ਼ਾਰ ਵੋਟ ਪਈ ਹੈ ਜੀ, ਛੇ ਸੱਤ ਪਰਸੈਂਟ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ, ਕਾਹਨੂੰ ਪੰਗਾ ਲੈਣਾ ਐਵੇਂ। ਸੋ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ ਪੰਦਰਾਂ ਹਜ਼ਾਰ ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ। ਸੋ ਵੀਰੋ, ਮਿਹਨਤ ਕਰਨੀ ਹੈ, ਤੁਹਾਡੀ ਮਿਹਨਤ ਹੈ, ਇਹ ਜਿੱਤ ਸਾਡੀ ਨਹੀਂ ਹੈਗੀ। ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸਾਡਾ ਤਾਂ ਉਹੀ ਨਾਂ ਹੀ ਲੱਗਦਾ, ਕੰਮ ਤੁਸੀਂ ਕੀਤਾ ਬਾਈ, ਤੁਸੀਂ ਕੰਮ ਕੀਤਾ, ਤੁਸੀਂ ਕੰਮ ਕੀਤਾ, ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ, ਡੋਰ ਟੂ ਡੋਰ ਗਏ ਹੋ, ਤੁਸੀਂ ਪੋਸਟਰ ਲਾਏ ਨੇ, ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡਾ ਹੀ ਹੈ, ਤੁਹਾਡੇ ਹੀ ਨੰਬਰ ਲੱਗਣਗੇ ਅੱਗੇ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ। ये पब्लिक है, सब जानती है, कौन है सच्चा कौन है झूठा सब पहचानती है। ये पब्लिक है, सब जानती है। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਥੇ ਹੀ ਰਵਾਂਗੇ, ਐਂ ਰਵਾਂਗੇ। ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਆਪਾਂ ਦੁੱਗਣੇ ਤਿੱਗਣੇ ਹੋ ਕੇ ਨਿਕਲੇ ਆ। ਬੜੀਆਂ ਅਫਵਾਹਾਂ ਫੈਲਾਉਂਦੇ ਆ, ਪਤਾ ਨਹੀਂ ਆਹ ਹੋ ਜੂ, ਉਹ ਹੋ ਜੂ, ਕੁਛ ਨਹੀਂ ਹੁੰਦਾ। ਤੁਸੀਂ ਧਰਤੀ ਤੇ ਰਹੋ ਬਸ, ਬਾਕੀ ਤੁਹਾਨੂੰ ਪਤਾ ਹੀ ਆ, ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ। ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ, ਬੱਲੇ ਸ਼ੇਰਾ, ਕਮਾਲ ਕਰਤੀ ਫਲਾਨਾ। ਕੱਲ ਮੈਨੂੰ ਗਾਲਾਂ ਕੱਢੀ ਜਾਂਦੇ ਸੀ ਉਹੀ, ਠੀਕ ਹੈ ਨਾ? ਸੋ ਜਿਉਂਦੇ ਵਸਦੇ ਰਹੋ। Thank you ਭੈਣ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਏਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਯਾਰ ਇੱਥੇ ਹੀ ਕਿਤੇ ਜੇ ਹੋਊ, ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ, ਥੋੜੀ ਜਿਹੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਜੇ ਕੁਝ ਕੋਈ ਕਹੀ ਜਾਂਦਾ, ਕਹੀ ਜਾਣ ਦੋ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ, ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਇਸ ਤਾਂ, ਅਸੀਂ ਤਾਂ ਜੋ ਕਰਨਾ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ ਮਨੀਸ਼ ਜੀ।
बहुत बहुत धन्यवाद भाई भगवंत मान जी को, सभी कार्यकर्ताओं को, सभी एमएलए, सभी मिनिस्टर, एमपीज, सबको बहुत बहुत बधाइयां। इंकलाब! कल आपने इंकलाब जिंदाबाद करके जी खुश कर दिया। मैं तो दिल्ली में बैठा था कल, मैं और अरविंद केजरीवाल जी साथ में बैठे थे, खूब दिल खुश हो गया। संजीव अरोड़ा जी को भी बहुत बहुत बधाई, एक एक कार्यकर्ता को, और सबसे ज्यादा लुधियाना वेस्ट के लोगों को बहुत बहुत धन्यवाद, इतना मान, इतना प्यार, सम्मान देने के लिए। जोरदार तालियां एक बार लुधियाना वेस्ट के लोगों के लिए बजाइए। बहुत बहुत धन्यवाद, क्योंकि आपने आपने लुधियाना वेस्ट के चुनाव में केवल संजीव अरोड़ा जी को नहीं जिताया, मान साहब की सरकार को ही आगे नहीं बढ़ाया, बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है। जो गुंडई बदमाशी की राजनीति के खिलाफ, अहंकार की राजनीति के खिलाफ, शरीफ सज्जन लोगों को राजनीति में लाने के लिए केजरीवाल जी ने, मान साहब ने, सब लोगों ने जो मिशन चलाया, आज आप उस, उसको जिताया है। इसलिए लुधियाना वेस्ट के लोगों का बहुत बहुत धन्यवाद। और इसलिए भी धन्यवाद, मैं जब चुनाव प्रचार में घूमता था तो कई पत्रकार मुझसे पूछते थे, मनीष जी ये सेमीफाइनल है? तो मैं कहना चाहता हूं, सेमीफाइनल तो जीत लिया, अब फाइनल की बारी है। सेमीफाइनल। और आप देखो, दो हज़ार बाईस में दो हज़ार बाईस में जब पूरे पंजाब में आंधी चल रही थी आम आदमी पार्टी की, तब जितने वोटों से लुधियाना वेस्ट की सीट जीती थी, उससे दोगुने मार्जिन से आपने लुधियाना वेस्ट की सीट जीती है, दोगुने मार्जिन से। यानी कि दो हज़ार बाईस में आंधी आई थी। कल केजरीवाल जी ने कहा है कि दो हज़ार बाईस में आंधी आई थी, अभी सेमीफाइनल तूफान की स्पीड से जीता है, और पंजाब में रॉकेट की स्पीड से काम होंगे और दो हज़ार सत्ताईस में तूफान की स्पीड से जीत आएगी। तूफान की तैयारी करो, तूफान की तरह से जीतने की तैयारी करो। लेकिन लेकिन सारे कार्यकर्ताओं को, एमएलए को, मिनिस्टर्स को, सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है। और जो लोग, जिन लोगों ने नशे का बीज पंजाब में बोया है, उनको तो जनता ने उखाड़ दिया। नशे को उखाड़ने की जिम्मेदारी हमारी, आपकी, आम आदमी पार्टी की है, हमारी सरकार की है। सबको मेहनत करनी है। पंजाब को नशा मुक्त बनाए बिना चैन नहीं लेंगे, सोएंगे नहीं, दिन रात एक करके करेंगे। करेंगे कि नहीं करेंगे? हाथ उठा के बताओ।
पंजाब को नशा मुक्त बनाने के लिए केजरीवाल जी ने और मान साहब ने जो मिशन छेड़ रखा है, उसको ठंडा नहीं पड़ने देंगे, उसको फिर से शुरू करेंगे और गांव-गांव तक एक एक गांव को नशा मुक्त बनाएंगे। पंजाब के एक एक बच्चे को शानदार एजुकेशन दिलवाएंगे, इसके लिए सरकार बनाई थी। पंजाब के एक एक गांव में एक एक किसान को मान साहब की नीतियों का फायदा पहुंचाएंगे, इसके लिए सरकार बनाई थी। तो अब सरकार तो बन गई है, एमएलए साहब भी बन गए हैं, लुधियाना वेस्ट ने जिता के भेज दिया है। अब अगला बारी है हम सब लोगों की कि मिलके काम करेंगे और अब की बार फाइनल की तैयारी करेंगे।